ਇੱਕ NRI ਸੀ ਮੋਹਨ ਸਿੰਘ, ਇੰਗਲੈਂਡ ਦਾ ਸੀ, ਫਿਲੌਰ ਖਾਣਾ ਖਾਣ ਲਈ ਰੁਕੇ। ਟਾਰਗੇਟ ਕਰਕੇ ਕੁੱਟਮਾਰ ਕੀਤੀ। ਉਸ ਕੁੱਟਮਾਰ ਕਰਕੇ ਉਹਦੀ ਡੈਥ ਹੋ ਗਈ। ਉੱਥੋਂ ਦੇ ਮੈਂਬਰ ਪਾਰਲੀਮੈਂਟ ਸੀ, ਫਿਰ ਇੱਥੇ ਵੀ ਆਏ, ਈਵਨ ਇੰਗਲੈਂਡ ਪੁਲਿਸ ਵੀ ਆਈ, ਉਹਨਾਂ ਦੇ ਦੋ ਅਫਸਰ ਆਏ ਤੇ ਹਫਤਾ ਹਫਤਾ ਰੁਕੇ ਰਹੇ। ਸੁਖਜੀਵਨ ਨੂੰ ਕੀਤਾ ਕੰਟੈਕਟ ਤੇ ਇਹਨਾਂ ਨੂੰ ਸਬਕ ਸਿਖਾਉਣਾ, ਜਾਂ ਇਹਨਾਂ ਨੂੰ ਨੁਕਸਾਨ ਕਰਨਾ ਇਹਨਾਂ ਦਾ। ਸਾਨੂੰ ਕਿਸੇ ਨੇ ਇੰਨੇ ਜ਼ੋਰ ਨਾਲ ਪੁੱਛਿਆ ਨਹੀਂ ਤੇ ਅਸੀਂ ਦੱਸ ਕੇ ਆਪਣੀ ਦੁਸ਼ਮਣੀ ਕਿਸੇ ਨਾਲ ਲੈਣਾ ਨਹੀਂ ਚਾਹੁੰਦੇ। ਬੇਸਿਕਲੀ 2005 ਵਿੱਚ ਫਿਲੌਰ ਪੁਲਿਸ ਸਟੇਸ਼ਨ GT road ਤੇ ਇੱਕ NRI ਸੀ ਮੋਹਨ ਸਿੰਘ, ਸ਼ਾਇਦ I think ਫਗਵਾੜੇ ਤੋਂ ਰਹਿਣ ਵਾਲਾ ਸੀ, ਜਿਹੜਾ ਇੰਗਲੈਂਡ 'ਚ ਰਹਿੰਦਾ ਸੀ। ਤੇ ਇੱਥੇ ਜਦੋਂ ਆਇਆ, ਉਹਨੇ ਕੋਈ ਪ੍ਰਾਪਰਟੀ ਖਰੀਦੀ ਸੀ ਲੁਧਿਆਣੇ, ਉਹਦੀ ਦੇਖਭਾਲ ਲਈ ਗਿਆ ਸੀ। ਵਾਪਸੀ ਤੇ ਜਦੋਂ ਆਇਆ ਫਿਲੌਰ ਤੇ ਉਹਨਾਂ ਨੇ ਇੱਕ ਰੋਟੀ.com ਢਾਬਾ ਕਰਕੇ ਸੀ, ਉੱਥੇ ਖਾਣਾ ਖਾਣ ਲਈ ਰੁਕੇ। ਉੱਥੇ ਹੀ ਇੱਕ ਗੱਡੀ ਹੋਰ ਸਕਾਰਪੀਓ ਰੰਗ ਦੀ ਆ ਕੇ ਰੁਕੀ। ਉਹਨਾਂ ਨੇ ਇਹਨੂੰ ਟਾਰਗੇਟ ਕਰਕੇ ਬੇਸਬਾਲ ਬੈਟ ਤੇ ਹੋਰ ਡੰਡਿਆਂ ਨਾਲ ਹੀ ਕੁੱਟਮਾਰ ਕੀਤੀ। ਉਸ ਕੁੱਟਮਾਰ ਕਰਕੇ ਉਹਦੀ ਡੈਥ ਹੋ ਗਈ ਜਿਹੜਾ। ਉਸ ਤੋਂ ਬਾਅਦ ਉਹਦੇ ਨਾਲ ਉਹਦਾ ਇੱਕ ਰਿਸ਼ਤੇਦਾਰ ਸੀ, ਜਿਹਨੇ ਪੁਲਿਸ ਨੂੰ ਬੁਲਾ ਕੇ ਕੇਸ ਰਜਿਸਟਰ ਕਰਾਇਆ ਤੇ ਜਿਹਦੀ ਤਫਤੀਸ਼ ਲੋਕਲ ਫਿਲੌਰ ਹੁੰਦੀ ਰਹੀ। ਇਨੀਸ਼ੀਅਲ ਇਨਵੈਸਟੀਗੇਸ਼ਨ ਚੱਲਦੀ ਰਹੀ, ਪਰ ਕੋਈ ਕਿਸੇ ਪਾਸੇ ਨਹੀਂ ਲੱਗੀ। ਫਿਰ ਅਲਟੀਮੇਟਲੀ ਕਿਉਂਕਿ NRI ਸੀ, ਉੱਥੋਂ ਦਾ, ਇੰਗਲੈਂਡ ਦਾ ਸੀ, ਇੰਗਲੈਂਡ ਇਹਨਾਂ ਦਾ ਚੰਗਾ ਪਰਿਵਾਰ ਹੈ, ਉੱਥੇ ਰੌਲਾ ਪੈਣਾ ਸ਼ੁਰੂ ਹੋ ਗਿਆ। ਉੱਥੋਂ ਦੇ ਮੈਂਬਰ ਪਾਰਲੀਮੈਂਟ ਸੀ, ਫਿਰ ਇੱਥੇ ਵੀ ਆਏ। ਇਹਨਾਂ ਦਾ I think brother ਸੀ ਉੱਥੇ, ਕੌਂਸਲਰ ਸੀ, ਪੋਲੀਟੀਕਲ ਸੀ, ਉਹ ਵੀ ਆਇਆ ਨਾਲ। ਇਹ ਚੰਡੀਗੜ੍ਹ ਵੀ ਮੀਟਿੰਗ ਹੋਈ ਮੌਕੇ ਤੇ ਵੀ, ਪਰ ਇਹਦਾ ਕਿਉਂਕਿ ਪੁਲਿਸ ਲਈ ਤੇ ਕਾਫੀ ਪ੍ਰੈਸ਼ਰ ਸੀ ਵੀ ਇਹਨੂੰ ਟਰੇਸ ਕਰੋ। ਈਵਨ ਇੰਗਲੈਂਡ ਪੁਲਿਸ ਵੀ ਆਈ, ਉਹਨਾਂ ਦੇ ਦੋ ਅਫਸਰ ਆਏ ਤੇ ਹਫਤਾ ਹਫਤਾ ਰੁਕੇ ਰਹੇ, ਕਿਉਂਕਿ ਉੱਥੇ ਵੀ ਉਹਨਾਂ ਨੂੰ ਸੀ ਵੀ ਸ਼ਾਇਦ ਕਨਸਪੀਰੇਸੀ ਕੋਈ ਉੱਥੇ ਬਣੀ ਆ, ਉਹਦੇ ਕਰਕੇ ਉਹ ਵੀ ਤਫਤੀਸ਼ ਲਈ ਇੱਥੇ ਆਉਂਦੇ ਰਹੇ ਨੇ। ਉਹਨਾਂ ਦਾ ਮੇਜਰ ਕ੍ਰਾਈਮ ਯੂਨਿਟ ਹੁੰਦਾ ਜਿਹੜਾ ਇਹਦੀ ਤਫਤੀਸ਼ ਕਰਦੇ ਨੇ, ਮਰਡਰ ਹੋਮੀਸਾਈਡ ਕੇਸ ਦੀ, ਉਹਦਾ ਸੀ ਇੰਚਾਰਜ। ਇੱਥੇ ਆ ਕੇ ਬੇਸਿਕਲੀ ਉਹ ਇਨਫੋਰਮੇਸ਼ਨ ਹੀ ਗੈਦਰ ਕਰਦਾ ਸੀ ਵੀ ਕੀ ਹੋ ਸਕਦਾ, ਵੀ ਕਿਹਨੇ ਕੀਤਾ, ਕੋਈ ਇੰਗਲੈਂਡ ਦਾ ਲਿੰਕ ਹੋਏਗਾ, ਕੋਈ ਜੇ ਲੋਕਲ ਬੰਦੇ ਨੇ ਕਿਸੇ ਨੇ ਕੀਤਾ ਤੇ ਉਹਦਾ ਇੰਗਲੈਂਡ ਕੀ ਕਨੈਕਸ਼ਨ ਹੋਏਗਾ। ਤੇ ਉਹ ਜਦੋਂ ਫਿਰ ਆਏ ਨੇ, ਉਸ ਤੋਂ ਬਾਅਦ ਸਾਡੇ ਇੱਥੇ SSP Jalandhar mister Ishwar Singh ਸੀ, ਉਹਨਾਂ ਨੇ ਮੇਰੀ ਨਿਗਰਾਨੀ 'ਚ ਇੱਕ ਟੀਮ ਦਾ ਗਠਨ ਕੀਤਾ, I think ਦਸੰਬਰ 2005 'ਚ। ਫਿਰ ਉੱਥੇ ਮੌਕੇ 'ਤੇ ਜਾ ਕੇ ਮੈਂ ਵੀ ਗਿਆ, ਸਾਰੀ ਟੀਮ ਗਈ, ਸਾਰਿਆਂ ਦੀ ਪੁੱਛਗਿੱਛ ਕੀਤੀ, ਢਾਬੇ ਵਾਲਿਆਂ ਦੀ, ਲਾਗੇ ਇੱਕ ਹੋਟਲ ਹੈ ਕਾਫੀ ਵੱਡਾ, ਉਹਨਾਂ ਦੇ ਸਾਰੇ EMPLOYEE ਜਿਹੜੇ ਉਹਨਾਂ ਦੇ, ਲਾਗੇ ਹੋਰ ਦੁਕਾਨਾਂ ਨੇ ਉਹਨਾਂ ਦੀਆਂ, ਲਾਗੇ ਕੈਮਰੇ ਕੂਮਰੇ ਦੇਖੇ, ਉਦੋਂ ਜ਼ਿਆਦਾ ਨਹੀਂ ਸੀ ਹੈਗੇ। ਪਰ ਉਹ ਕੋਈ ਵੀ ਗੱਲ ਕਰਨ ਨੂੰ ਜਾਂ ਸਾਰੇ ਇਸ ਗੱਲ ਤੋਂ ਅਗਿਆਨਤਾ ਪ੍ਰਗਟ ਕਰਦੇ ਸੀ ਵੀ ਸਾਨੂੰ ਨਹੀਂ ਪਤਾ ਹੋ ਸਕਦਾ। ਲਾਸਟ ਮੈਨੂੰ ਹਜੇ ਵੀ ਯਾਦ ਹੈ, ਮੈਂ ਸਾਰਾ ਦਿਨ ਉੱਥੇ ਹੀ ਬੈਠੇ ਰਹੇ, ਸਵੇਰੇ 8 ਵਜੇ ਪਹੁੰਚ ਗਏ ਹੋਣੇ ਆ, ਸ਼ਾਮੀ 7 ਵੱਜ ਗਏ ਸਾਨੂੰ, ਦਸੰਬਰ ਦਾ I think ਮਹੀਨਾ ਸੀ। ਸ਼ਾਮ ਕੁ ਜਿਹੇ ਨੂੰ ਸਾਨੂੰ ਇੱਕ ਢਾਬੇ ਵਾਲੇ ਨੇ ਆ ਕੇ ਦੱਸਿਆ ਵੀ ਮੈਂ ਕੋਈ ਇਨਫੋਰਮੇਸ਼ਨ ਦੇਣੀ ਚਾਹੁੰਦਾ। ਉਹਨੇ ਇੱਕ ਦੱਸੋ, ਉਹ ਕਹਿੰਦਾ ਜੀ ਮੇਰਾ ਕੋਈ ਪੁਰਾਣਾ ਇੱਥੇ ਜਿਹੜਾ ਅਕਾਊਂਟੈਂਟ ਟਾਈਪ ਸਾਫ ਸੂਫ ਬਿਲਿੰਗ ਕਰਦਾ ਉਹ ਸੀ ਮੁੰਡਾ, ਤੇ ਉਹਨੂੰ ਗੱਡੀ ਦੇ ਨੰਬਰ ਦਾ ਪਤਾ ਵੀ ਜਿਹਨੇ ਕੀਤਾ ਸੀ। ਤੇ ਮੈਂ ਹੋਰ ਕਿਸੇ ਮੁਲਾਜ਼ਮ ਨੂੰ ਤੁਹਾਨੂੰ ਆਂਹਦਾ ਜੀ ਹੋਰ ਨਹੀਂ ਪਤਾ। ਅਸੀਂ ਉਹਨੂੰ ਬੁਲਾਇਆ, ਉਹਨੇ ਆ ਕੇ ਦੱਸਿਆ ਸਾਨੂੰ ਵੀ ਆਹ ਨੰਬਰ ਦੀ ਗੱਡੀ ਸੀ, ਸਕੋਰਪੀਓ ਸੀ ਤੇ ਉਹ ਕਰਦਾ। ਤੇ ਫਿਰ ਮੈਂ ਉਹਨੂੰ ਕੁਐਸਚਨ ਕੀਤਾ ਵੀ ਗੱਡੀ ਜੋ ਸਾਰੇ ਹੀ ਢਾਬੇ ਵਾਲੇ ਨੇ, ਸਾਰੇ ਇੱਥੇ ਬੰਦੇ ਨੇ, ਉਹ ਕਹਿੰਦੇ ਉਹਨਾਂ ਨੇ FIR 'ਚ ਵੀ ਲਿਖਿਆ ਵੀ ਗੱਡੀ ਦੀ ਨੰਬਰ ਪਲੇਟ 'ਤੇ ਮਿੱਟੀ ਲਾਈ ਸੀ, ਜਿਹਦਾ ਨੰਬਰ ਪਲੇਟ ਨਹੀਂ ਪੜ੍ਹਿਆ ਗਿਆ। ਉਹ ਕਹਿੰਦੇ ਜੀ ਮੈਂ ਕਿਸੇ ਵਜ੍ਹਾ ਕਰਕੇ ਕਿਸੇ ਦੀ ਵੇਟ ਕਰ ਰਿਹਾ ਸੀ, ਮੈਂ ਢਾਬੇ ਤੋਂ ਕੋਈ 100 ਗਜ ਅੱਗੇ ਆਊਂਗਾ, ਤੇ ਮੈਂ ਉੱਥੋਂ ਜਦੋਂ ਵਾਪਸ ਆ ਰਿਹਾ ਸੀ ਤੇ ਉਦੋਂ ਇਹਦੀ ਕੁੱਟਮਾਰ ਕਰਕੇ ਉੱਥੋਂ ਇਹ ਦੌੜੇ ਨੇ, ਤੇ ਜਿਹੜਾ ਅੱਗੇ ਨੰਬਰ ਲਿਖਿਆ ਸੀ ਉਹ ਨੰਬਰ ਠੀਕ ਸੀ, ਮੈਂ ਅੱਗੋਂ ਪੜ੍ਹ ਲਿਆ ਨੰਬਰ। ਤੇ ਫਿਰ ਮੇਰਾ ਸੈਕਿੰਡ ਕੁਐਸਚਨ ਸੀ ਵੀ ਤੂੰ ਇੰਨੀ ਚਿਰ ਦਾ 4 ਮਹੀਨੇ ਹੋ ਗਏ, ਯਾਦ ਕਿਵੇਂ ਰੱਖਿਆ? ਫਿਰ ਉਹ ਕਹਿਣ ਲੱਗਾ ਵੀ ਮੇਰੀ ਜਿਹੜੀ ਇੱਥੇ ਅਕਾਊਂਟ ਬੁੱਕ ਹੈ ਜਿਹਦੇ 'ਚ ਹਿਸਾਬ ਕਿਤਾਬ ਕਰਦੇ ਆ ਡੇਲੀ ਦਾ, ਉਸ ਡੇਟ ਨੂੰ ਢਾਬੇ ਦਾ ਜਿਹੜਾ ਰਜਿਸਟਰ ਹੈ ਉਹਦੇ ਵਿੱਚ ਮੈਂ ਲਿਖ ਲਿਆ ਸੀ।
ਨੰਬਰ ਲਿਖ ਲਿਆ।
ਢਾਬੇ ਦਾ ਰਜਿਸਟਰ ਮੰਗਾਇਆ ਗਿਆ, ਉਹ ਦੇਖਿਆ ਵਾਕਈ ਉਹਦੇ 'ਚੋਂ ਨੰਬਰ ਸੇਮ ਲਿਖਿਆ ਸੀ। ਉਹਦੇ ਤੋਂ ਹੀ ਨੰਬਰ ਪਲੇਟ ਤੋਂ ਟਰੇਸ ਕਰਕੇ ਨੰਬਰ I think ਹਰਿਆਣੇ ਦਾ ਸੀ, ਕਿਸੇ ਸ਼ਹਿਰ ਦਾ, ਭਵਾਨੀਗੜ੍ਹ ਜਾਂ ਭਵਾਨੀ ਭਿਵਾਨੀ ਦਾ ਸੀ, ਭਿਵਾਨੀ ਦਾ ਸੀ ਜਾਂ ਕਿਸੇ ਹੋਰ ਸ਼ਹਿਰ ਦਾ ਸੀ, ਮੈਨੂੰ ਐਗਜ਼ੈਕਟ ਨਹੀਂ ਹੈ।
ਭਿਵਾਨੀ ਦਾ।
ਉੱਥੋਂ ਪਤਾ ਕਰਾਇਆ, ਉੱਥੋਂ ਗੱਡੀ ਅੱਗੇ ਸੇਲ ਹੋਈ ਸੀ, ਸੇਲ ਹੋ ਕੇ ਇੱਥੇ ਗੜ੍ਹਸ਼ੰਕਰ ਦਾ ਇੱਕ ਪਿੰਡ ਹੈ ਮੋਰਾਂ ਵਾਲੀ, ਮੋਰਾਂ ਵਾਲੀ ਇੱਕ ਵੀਰ ਜੱਸਾ ਨਾਂ ਦਾ ਮੁੰਡਾ ਸੀ ਵੀ ਉਹਦੇ ਕੋਲ ਆ ਗਿਆ। ਉਦੋਂ ਜੱਸੇ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਾਅਦ 'ਚ ਫੜ ਵੀ ਲਿਆ। ਉਹਦੀ ਪੁੱਛਗਿੱਛ 'ਚ ਆ ਗਿਆ, ਉਹੀ ਮੇਨ ਮੁਲਜ਼ਮ ਨਿਕਲਿਆ, ਉਹੀ ਗੱਡੀ ਉਹਦੀ ਆਈ ਸੀ ਤੇ ਉਹਦੀ ਅੱਗੇ ਸਾਰੀ ਕਹਾਣੀ ਜਿਹੜੀ ਉਹ ਨਿਕਲ ਆਈ। ਫਿਰ ਉਹਨੇ ਅੱਗੇ ਪੁੱਛਗਿੱਛ ਦੱਸਿਆ ਵੀ ਮੇਰਾ ਬ੍ਰਦਰ ਕੋਈ ਸੁਖਜੀਵਨ ਸਿੰਘ ਜਾਂ ਜਗਜੀਵਨ ਸਿੰਘ ਉੱਥੇ ਹੈਗਾ, ਯੂਕੇ 'ਚ, ਵੀ ਉਹਨੇ ਮੈਨੂੰ ਕਿਹਾ ਸੀ ਵੀ ਇਹਨਾਂ ਦੀ, ਦੱਸਿਆ ਸੀ ਇਹਨਾਂ ਦਾ ਨਾਂ, ਗੱਡੀ ਨੰਬਰ, ਵੀ ਇਹਨਾਂ ਦੀ ਕੁੱਟਮਾਰ ਕਰਨੀ ਹੈ ਤੇ ਇਹਨਾਂ ਨੂੰ ਸਬਕ ਸਿਖਾਉਣਾ ਜਾਂ ਇਹਨਾਂ ਨੂੰ ਨੁਕਸਾਨ ਕਰਨਾ ਇਹਨਾਂ ਦਾ। ਤੇ ਆਂਹਦਾ ਉਹ ਅਸੀਂ ਫੋਲੋ ਕਰਦੇ ਉਹਨਾਂ ਨੂੰ, ਲੁਧਿਆਣੇ ਗਏ, ਵਾਪਸ ਆਏ, ਜਦੋਂ ਇੱਥੇ ਆਏ ਤੇ ਅਸੀਂ ਕੁੱਟਮਾਰ ਕੀਤੀ ਤੇ ਉਹ ਨਿਕਲ ਆਏ। ਫਿਰ ਉਹਨੂੰ ਕਿਹਾ ਜਗਜੀਵਨ ਦਾ ਇਹਦੇ ਨਾਲ ਕੀ ਸੀ, ਕਿਉਂ ਉਹਨੇ ਕਰਵਾਇਆ? ਫਿਰ ਕਹਿਣ ਲੱਗੇ ਸ਼ਾਇਦ ਇਹਨਾਂ ਦੀ ਡਾਟਰ ਇਨ ਲਾ ਦੇ ਪਰਿਵਾਰ ਨਾਲ ਰਿਲੇਸ਼ਨ ਠੀਕ ਨਹੀਂ ਸੀ, ਉਹਨਾਂ ਨੇ ਇਹਨੂੰ ਅਪਰੋਚ ਕੀਤਾ ਤੇ ਉਹਨੇ ਫਿਰ ਅੱਗੇ ਕੀਤਾ। ਇਹਦੇ 'ਚ ਜਿਹੜੇ 8 ਮੁਲਜ਼ਮ ਵੀ ਬਾਅਦ 'ਚ ਫੜੇ ਗਏ ਸੀ। ਬੇਸਿਕਲੀ ਉਹ ਤਾਂ ਇੰਗਲੈਂਡ ਇਹ ਆਈ ਨਹੀਂ ਇਸ ਕੇਸ 'ਚ ਕਦੇ, ਉਹਦੀ ਸ਼ਾਮ ਤਫਤੀਸ਼ ਨਹੀਂ ਹੋਈ, ਪੁੱਛਗਿੱਛ ਨਹੀਂ ਹੋਈ, ਉਦੋਂ ਪੀਓ ਡਿਕਲੇਅਰਡ ਹੋ ਗਈ ਸੀ।
ਅੱਛਾ।
ਉਦੋਂ ਜਿਹੜੀ ਪੁੱਛਗਿੱਛ ਆਇਆ ਸੀ ਵੀ ਉਹਨੇ ਸੁਖਜੀਵਨ ਨੂੰ ਕੀਤਾ ਕੰਟੈਕਟ ਵੀ ਮੇਰਾ ਕੰਮ ਕਰਾ ਦੇ। ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਹੈ ਉਹ ਮੇਰੇ ਟਾਈਮ ਤੇ ਸਾਹਮਣੇ ਨਹੀਂ ਸੀ ਆਈ। ਸੁਖਜੀਵਨ ਵੀ ਸ਼ਾਇਦ ਬਾਅਦ ਚ ਆ ਗਿਆ ਸੀ ਇਸ ਕੇਸ 'ਚ, ਬੇਲ ਕਰਾ ਕੇ ਸ਼ਾਮਲ ਤਫਤੀਸ਼ ਵੀ ਹੋਇਆ, ਪਰ ਉਹ ਮੈਂ ਟੱਚ ਨਹੀਂ ਉਦੋਂ ਵੀ ਕੀ ਹੋਇਆ ਸੀ। ਉੱਥੇ ਉਹਨਾਂ ਦੀ ਗੱਲ ਹੋਈ, ਉਹਦੇ ਕਹਿਣ ਤੇ ਹੀ ਇਹਨੇ ਇਰਾਦਾ ਕਰਵਾਇਆ ਹੈ ਸਾਰਾ। ਫਿਲੌਰ ਪੁਲਿਸ ਤਫਤੀਸ਼ ਤੇ ਕਰਦੀ ਰਹੀ ਉੱਥੇ ਮੌਕੇ ਤੇ। ਸ਼ਾਇਦ ਇੱਕ ਇਹ ਵੀ ਐਂਗਲ ਸੀ ਵੀ ਜਿਹੜੇ ਮਦਈ ਨੇ ਉਹ ਕਿਸੇ ਹੋਰ ਦਾ ਨਾਂ ਲੈਂਦੇ ਸੀ, ਵੀ ਸ਼ੱਕ ਕਰਦੇ ਸੀ। ਪੁਲਿਸ ਉਹਨਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਦੀ ਰਹੀ ਹੈ, ਪੁੱਛਗਿੱਛ ਕਰਦੀ ਰਹੀ ਹੈ। ਮੌਕੇ ਤੇ ਮੈਂ ਜੋ ਸਮਝਦਾ ਵੀ ਜਦੋਂ ਮੈਂ ਉਹਨੂੰ ਪੁੱਛਿਆ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ, ਉਹ ਕਹਿਣ ਲੱਗਾ ਵੀ ਮੈਨੂੰ ਕਿਸੇ ਨੇ ਇੰਨੀ ਪ੍ਰੇਰਨਾ ਜਾਂ ਇੰਨੇ ਜੋ ਦੀ ਪੁੱਛਿਆ ਨਹੀਂ, ਪੁੱਛਿਆ ਨਹੀਂ।
ਬਰੀਕੀ ਨਾਲ ਪੁੱਛਿਆ ਹੀ ਨਹੀਂ।
ਢਾਬੇ ਦਾ ਈਵਨ ਜਿਹੜਾ ਮਾਲਕ ਸੀ, ਮੈਂ ਉਹਨੂੰ ਵੀ ਪੁੱਛਿਆ, ਮੈਂ ਰੋਜ਼ ਪੁਲਿਸ ਆਉਂਦੀ ਸੀ, ਤੁਸੀਂ ਦੱਸ ਦੇਣਾ ਹੈ। ਉਹ ਕਹਿੰਦੇ ਜੀ ਵੀ ਸਾਨੂੰ ਕਿਸੇ ਨੇ ਇੰਨੇ ਜ਼ੋਰ ਨਾਲ ਪੁੱਛਿਆ ਨਹੀਂ ਤੇ ਅਸੀਂ ਦੱਸ ਕੇ ਆਪਣੀ ਦੁਸ਼ਮਣੀ ਕਿਸੇ ਨਾਲ ਲੈਣਾ ਨਹੀਂ ਚਾਹੁੰਦੇ। ਫਿਰ ਮੈਂ ਕਿਹਾ, ਮੈਂ ਵੀ ਸਵਾਲ ਕੀਤਾ ਵੀ ਫਿਰ ਮੈਨੂੰ ਹੁਣ ਕਿਉਂ ਦੱਸ ਰਿਹਾ? ਮੈਨੂੰ ਕਹਿਣ ਲੱਗਾ ਵੀ ਤੁਸੀਂ ਸਵੇਰ ਦੇ 8 ਵਜੇ ਦੇ ਬੈਠੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਹਜੇ ਇੱਥੇ ਹੀ ਹਾਂ ਤੇ ਮੈਂ ਟਰੇਸ ਕਰਕੇ ਹੀ ਜਾਣਾ ਇੱਥੋਂ, ਕੁਝ ਨਾ ਕੁਝ ਮਤਲਬ ਇੱਥੇ ਹੀ ਇਹ ਕਲੂ ਜਿੱਥੋਂ ਸਾਨੂੰ ਅਸੀਂ ਟਰੇਸ ਕਰ ਸਕਦੇ ਹਾਂ। ਫਿਰ ਸ਼ਾਮ ਨੂੰ ਉਹਦੇ ਮੈਨੂੰ ਨਹੀਂ ਪਤਾ ਵੀ ਕੀ ਮਨ ਚ ਆਈ ਜਿਹੜਾ ਉਹਨੇ ਮੈਨੂੰ ਕਹਿੰਦਾ ਜੀ ਵੀ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਵਾਂ। ਪੰਜਾਬ ਪੁਲਿਸ ਲਈ ਇੱਕ ਤੇ NRI ਉਦੋਂ ਜਿਹੜਾ ਫਿਲੌਰ ਦਾ ਏਰੀਆ, ਫਗਵਾੜੇ ਦਾ, ਇਹ NRI belt ਹੈ। ਫਿਰ ਉੱਥੇ ਇੰਗਲੈਂਡ 'ਚ ਇਹਨਾਂ ਦੀ ਫੈਮਿਲੀ ਚੰਗੀ ਸੀ, ਬਿਜ਼ਨਸਮੈਨ ਸੀ, ਸ਼ਾਇਦ ਇਹਦਾ ਬ੍ਰਦਰ ਕਾਉਂਸਲਰ ਵੀ ਸੀ। ਈਵਨ ਉੱਥੋਂ ਮੈਂਬਰ ਪਾਰਲੀਮੈਂਟ ਵੀ ਇੱਥੇ ਆਇਆ, ਉਹਨੇ ਵੀ ਮੀਟਿੰਗ ਕੀਤੀ। ਉਦੋਂ ਇਹ ਮਤਲਬ ਇੰਗਲੈਂਡ ਪੁਲਿਸ ਵੀ ਆਈ। ਇਹਨਾਂ ਸਾਰੀਆਂ ਗੱਲਾਂ ਨੂੰ ਰੱਖ ਕੇ ਪੁਲਿਸ ਲਈ ਵੀ ਇੱਕ ਚੈਲੰਜ ਬਣ ਗਿਆ ਸੀ ਵੀ ਇਹਨੂੰ ਟਰੇਸ ਕਰਨਾ ਜ਼ਰੂਰੀ ਹੈ ਵੀ ਮਰਡਰ ਇੱਥੇ ਹੁੰਦਾ ਹੈ, ਕਨਸਪੀਰੇਸੀ ਇੱਥੇ ਬਣੀ ਹੈ ਜਾਂ ਇੰਗਲੈਂਡ ਤੋਂ ਕਿਸੇ ਨੇ ਕਰਵਾਇਆ। ਇਹ ਉਦੋਂ ਸਾਰੀ ਗੁੱਥੀ ਜਿਹੜੀ ਸੁਲਝ ਨਹੀਂ ਸੀ ਰਹੀ। ਜੇ ਇੰਗਲੈਂਡ ਤੋਂ ਕਰਵਾਇਆ ਤਾਂ ਕੌਣ ਹੋ ਸਕਦਾ?
I think ਮੇਰੇ ਜਿੰਨਾ ਕੁ ਧਿਆਨ 'ਚ ਇੰਗਲੈਂਡ ਪੁਲਿਸ ਵੀ ਦੋ ਵਾਰੀ ਇੱਥੇ ਆਈ, ਉਹਨਾਂ ਨੇ ਹਫਤਾ ਹਫਤਾ ਦਾ ਰਹਿ ਕੇ ਗਏ ਨੇ। ਇੱਥੋਂ ਸਾਰੀ ਕਹਾਣੀ ਈਵਨ ਜੋ ਜਿਵੇਂ ਜਿਵੇਂ ਹੋਇਆ ਇੱਥੋਂ ਦੀ ਉਹਨਾਂ ਜ਼ਿਆਦਾ ਸ਼ੇਅਰ ਤਾਂ ਨਹੀਂ ਕੀਤੀ, ਪਰ ਇੱਥੋਂ ਕੋਸ਼ਿਸ਼ ਕਰਦੇ ਰਹੇ ਨੇ ਇਨਫੋਰਮੇਸ਼ਨ ਗੈਦਰ ਕਰ। ਮੇਬੀ ਉੱਥੇ ਅਫੀਸ਼ੀਅਲੀ ਇਨਵੈਸਟੀਗੇਸ਼ਨ ਤੇ ਕਰਦੇ ਹੋਣਗੇ ਜਿਹੜੀ ਪਾਰਟੀ ਇੱਥੇ ਆਈ ਹੈ ਉਹਨਾਂ ਦੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।